ਸਾਡੇ ਪਿੰਡ ਦੇ ਨੰਬਰਦਾਰ ਨੇ ਜਗਤਾਰ ਸਿੰਘ, ਉਹਨਾਂ ਨੇ ਸਾਡੇ ਨਾਲ 10 ਲੱਖ ਰੁਪਏ ਦੀ ਠੱਗੀ ਮਾਰੀ ਆ।
ਉਹਦੀ ਕੁੜੀ ਆਸਟ੍ਰੇਲੀਆ 'ਚ ਗਈ ਹੋਈ ਸੀਗੀ, ਮੇਰੀ ਕੁੜੀ ਨੂੰ 6.5 ਬੈਂਡ ਆਏ ਸੀਗੇ। ਮੈਨੂੰ ਉਹਨੇ ਕਹਿੰਦਾ ਵੀ ਤੇਰੀ ਕੁੜੀ ਨੂੰ ਅਸੀਂ ਘੱਟ ਪੈਸਿਆਂ ਦੇ ਵਿੱਚ ਆਸਟ੍ਰੇਲੀਆ ਲੈ ਜਾਂਦੇ ਹਾਂ।
ਇਹਨਾਂ ਦੀ ਕੁੜੀ ਜਿਹੜੀ ਆਸਟ੍ਰੇਲੀਆ PR ਆ, ਜਿਹੜੀ ਕਹਿੰਦੀ ਸੀਗੀ ਮੈਂ ਤੈਨੂੰ ਆਸਟ੍ਰੇਲੀਆ ਲੈ ਕੇ ਜਾਊਂਗੀ, ਉਹ ਵੀ ਘੱਟ ਘੱਟ ਪੈਸੇ ਤੇ। ਤੇ ਇਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੂੰ 10 ਲੱਖ ਰੁਪਈਆ ਦੇਤਾ ਤੇ ਫਿਰ ਉਹ ਸਾਨੂੰ ਕਹਿੰਦੇ ਤੁਸੀਂ 12 ਲੱਖ ਹੋਰ ਦਿਓ, ਜਿਹੜਾ ਸਾਡੇ ਕੋਲ ਹੈ ਨਹੀਂ ਸੀਗਾ। ਤੇ ਜਿਹਦੇ ਕਰਕੇ ਅਸੀਂ ਇਹਨਾਂ ਨੂੰ ਕਹਿਤਾ ਵੀ ਸਾਡੇ ਕੋਲ ਹੋਰ ਪੈਸੇ ਨਹੀਂ ਹੈਗੇ, ਸਾਡੇ ਪੈਸੇ ਵਾਪਸ ਕਰ ਦਿਓ, ਅਸੀਂ ਫਾਈਲ ਇਸ ਤੋਂ ਬਾਅਦ ਨਹੀਂ ਲਵਾਉਣੀ। ਤੇ ਉਹਨਾਂ ਨੂੰ 4 ਸਾਲ ਹੋ ਗਏ, 2021 ਦੇ ਵਿੱਚ ਉਹਨਾਂ ਨੇ ਸਾਡੇ ਤੋਂ ਪੈਸੇ ਲਏ ਸੀਗੇ।
ਕਹਿੰਦਾ ਵੀ ਮੈਂ 15/11/2024 ਨੂੰ ਵੀ ਤੇਰੀ ਸਾਰੀ ਪੇਮੈਂਟ ਦੇ ਦੂੰਗਾ, 10 ਦਾ 10 ਲੱਖ ਰੁਪਈਆ, ਨਹੀਂ ਮੇਰੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੇ ਮੈਂ ਨਾ ਦੇਵਾਂ ਤਾਂ।
ਇਹਨਾਂ ਦਾ ਕੋਈ ਲੈਣ ਦੇਣ ਦਾ ਮਸਲਾ ਸਤਨਾਮ ਸਿੰਘ ਤੇ ਜਗਤਾਰ ਸਿੰਘ ਦਾ, ਜਿਹਦੇ ਸੰਬੰਧ 'ਚ ਦੋਨੇ ਪਾਰਟੀਆਂ ਥਾਣੇ ਬੁਲਾ ਲਈਆਂ, ਬਹਿ ਕੇ ਇਹਨਾਂ ਦਾ ਕਰਵਾਉਣੇ ਆ। ਵੀ ਮੈਂ 10 ਲੱਖ ਰੁਪਈਆ ਲੈਣਾ, ਉਦੋਂ ਵੀ ਬੇਟੀ ਭੇਜਣ ਵਾਸਤੇ ਦਿੱਤਾ ਸੀਗਾ, ਵਾਪਸ ਨਹੀਂ ਕਰ ਰਿਹਾ।
ਕੀ ਨਾਮ ਹੈ ਤੁਹਾਡਾ?
ਜਸਪ੍ਰੀਤ ਕੌਰ।
ਕੀ ਕਹਿਣਾ ਚਾਹੁੰਦੇ ਜਿਹੜਾ ਪਾਣੀ ਦੀ ਟੈਂਕੀ ਤੇ ਚੜ੍ਹੇ ਪੈਟਰੋਲ ਦੀ ਬੋਤਲ ਲੈ ਕੇ?
ਸਾਡਾ ਪੈਸਿਆਂ ਦਾ ਸੀ, ਉਹਨਾਂ ਨੇ ਜਿਹੜੇ ਸਾਡੇ ਪਿੰਡ ਦੇ ਨੰਬਰਦਾਰ ਨੇ ਜਗਤਾਰ ਸਿੰਘ, ਉਹਨਾਂ ਨੇ ਸਾਡੇ ਨਾਲ 10 ਲੱਖ ਰੁਪਏ ਦੀ ਠੱਗੀ ਮਾਰੀ ਆ, ਜਿਹੜੀ ਕਿ ਮੇਰੇ ਪਿਓ ਦੀ ਦਿਨ ਰਾਤ ਦੀ ਮਿਹਨਤ ਸੀਗੀ। ਕੁਛ ਅਸੀਂ ਆਪਣਾ ਸਮਾਨ ਵੇਚਿਆ, ਇੱਧਰੋਂ ਉੱਧਰੋਂ ਕਰਕੇ ਪੈਸੇ ਇਕੱਠੇ ਕਰੇ ਤੇ ਇਹਨਾਂ ਨੇ ਮੇਰੀ ਫਾਈਲ ਦਾ ਕੰਮ ਫਿਰ ਵੀ ਨਹੀਂ ਕਰਵਾਇਆ। ਇਹਨਾਂ ਦੀ ਕੁੜੀ ਜਿਹੜੀ ਆਸਟ੍ਰੇਲੀਆ PR ਆ, ਜਿਹੜੀ ਕਹਿੰਦੀ ਸੀਗੀ ਮੈਂ ਤੈਨੂੰ ਆਸਟ੍ਰੇਲੀਆ ਲੈ ਕੇ ਜਾਊਂਗੀ, ਉਹ ਵੀ ਘੱਟ ਘੱਟ ਪੈਸੇ ਤੇ। ਤੇ ਇਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੂੰ 10 ਲੱਖ ਰੁਪਈਆ ਦੇਤਾ ਤੇ ਫਿਰ ਉਹ ਸਾਨੂੰ ਕਹਿੰਦੇ ਤੁਸੀਂ 12 ਲੱਖ ਹੋਰ ਦਿਓ, ਜਿਹੜਾ ਸਾਡੇ ਕੋਲ ਹੈ ਨਹੀਂ ਸੀਗਾ। ਤੇ ਜਿਹਦੇ ਕਰਕੇ ਅਸੀਂ ਇਹਨਾਂ ਨੂੰ ਕਹਿਤਾ ਵੀ ਸਾਡੇ ਕੋਲ ਹੋਰ ਪੈਸੇ ਨਹੀਂ ਹੈਗੇ, ਸਾਡੇ ਪੈਸੇ ਵਾਪਸ ਕਰ ਦਿਓ, ਅਸੀਂ ਫਾਈਲ ਇਸ ਤੋਂ ਬਾਅਦ ਨਹੀਂ ਲਵਾਉਣੀ। ਤੇ ਉਹਨਾਂ ਨੂੰ 4 ਸਾਲ ਹੋ ਗਏ, 2021 ਦੇ ਵਿੱਚ ਉਹਨਾਂ ਨੇ ਸਾਡੇ ਤੋਂ ਪੈਸੇ ਲਏ ਸੀਗੇ। ਤੇ ਇਸ ਤੋਂ ਬਾਅਦ 23 ਦੇ ਵਿੱਚ ਅਸੀਂ ਉੱਥੇ ਰਿਪੋਰਟ ਲਿਖਾਈ ਆ SSP ਦੇ, ਉਹਨਾਂ ਨੇ 1 ਸਾਲ ਦਾ ਟਾਈਮ ਦਿੱਤਾ ਤੇ 15 ਤਰੀਕ ਨੂੰ ਉਹਨਾਂ ਨੇ ਪੈਸੇ ਦੇਣੇ ਸੀ, ਜਿਹੜੀ ਉਹਨਾਂ ਦੀ ਲਾਸਟ ਡੇਟ ਸੀਗੀ। ਤੇ ਹੁਣ ਤੁਸੀਂ ਦੇਖੋ ਮਹੀਨਾ ਉੱਪਰ ਹੋ ਗਿਆ, ਮਹੀਨੇ ਤੋਂ ਵੀ ਉੱਪਰ ਦਾ ਟਾਈਮ ਹੋ ਗਿਆ ਤੇ ਨਾ ਹੀ ਕੋਈ ਪ੍ਰਸ਼ਾਸਨ ਕਾਰਵਾਈ ਕਰ ਰਿਹਾ। ਤੇ ਹੁਣ ਜੇ ਸਾਨੂੰ ਕੁਝ ਵੀ ਹੁੰਦਾ ਆ, ਇੱਥੇ ਪ੍ਰਸ਼ਾਸਨ ਜ਼ਿੰਮੇਵਾਰ ਆ। ਤੇ ਅਸੀਂ ਚਾਹੁੰਦੇ ਆ ਵੀ ਜਿਹੜੀ ਉਹਨਾਂ ਨੇ ਠੱਗੀ ਮਾਰੀ ਆ, ਸਾਡੇ 10 ਲੱਖ ਰੁਪਏ ਸਾਨੂੰ ਦਿੱਤੇ ਜਾਣ।
ਇਹ ਕੀ ਕੁਛ ਲੈ ਕੇ ਤੁਸੀਂ ਪਾਣੀ ਟੈਂਕੀ ਚੜ੍ਹੇ?
ਅਸੀਂ ਪੈਟਰੋਲ ਹੈ ਤੇ ਸਿੱਖਾਂ ਵਾਲੇ ਡੱਬੇ ਆ, ਸਿੱਖਾਂ ਵਾਲੇ ਡੱਬੇ ਆ। ਜੇ ਅਗਰ ਸਾਡੀ ਕੋਈ ਨਾ ਕਾਰਵਾਈ ਹੋਈ ਤਾਂ ਅਸੀਂ ਆਪਣਾ ਇੱਥੇ ਖੁਦਕੁਸ਼ੀ ਕਰ ਲੈਣੀ ਆ ਦੋਨਾਂ ਪਿਓ ਧੀ ਨੇ।
ਕਦੋਂ ਇਹਦਾ ਜ਼ਿੰਮੇਦਾਰ ਮੰਨਦੇ ਕਿਹਨੂੰ ਹੈਗਾ ਤੁਸੀਂ?
ਜ਼ਿੰਮੇਦਾਰ ਤੇ ਬਾਕੀ ਪ੍ਰਸ਼ਾਸਨ ਹੈ ਜਿਹੜੀ ਕਾਰਵਾਈ ਨਹੀਂ ਕਰ ਰਿਹਾ ਇੰਨੇ ਟਾਈਮ ਤੋਂ, ਉਹ ਉਹਨੂੰ।
ਬਾਈ, ਕੀ ਨਾਮ ਆ ਤੁਹਾਡਾ?
ਸਤਨਾਮ ਸਿੰਘ ਬਈ, ਪਿੰਡ ਰੂੜੇ ਕੇ ਕਲਾਂ ਜੀ, ਜ਼ਿਲ੍ਹਾ BARNALA. ਹਰਨੇਕ ਸਿੰਘ ਮੇਰੇ ਪਿਓ ਦਾ ਨਾਂ ਹੈ ਅਤੇ ਕਾਸਟ ਸਾਡੀ ਹੈਗੀ ਆ ਐਸਸੀ।
ਮਾਮਲਾ ਕੀ ਹੈ ਬਾਈ ਜੀ, ਇਹ ਪਾਣੀ ਦੀ ਟੈਂਕੀ ਤੇ ਚੜ੍ਹੇ?
ਮਾਮਲਾ ਬਾਈ ਜੀ, ਸਾਡੇ ਪਿੰਡ ਦਾ ਇੱਕ ਨੰਬਰਦਾਰ ਆ ਜੀ, ਉਹਦੇ ਨਾਲ ਮੈਂ ਸੀਰ ਵੀ ਕਰਿਆ ਪਹਿਲਾਂ, 6-7 ਸਾਲ ਸੀਰ ਵੀ ਕਰਿਆ ਜੀ। ਉਹਦੀ ਕੁੜੀ ਆਸਟ੍ਰੇਲੀਆ 'ਚ ਗਈ ਹੋਈ ਸੀਗੀ, ਮੇਰੀ ਕੁੜੀ ਨੂੰ 6.5 ਬੈਂਡ ਆਏ ਸੀਗੇ। ਮੈਨੂੰ ਉਹਨੇ ਕਹਿੰਦਾ ਵੀ ਤੇਰੀ ਕੁੜੀ ਨੂੰ ਅਸੀਂ ਘੱਟ ਪੈਸਿਆਂ ਦੇ ਵਿੱਚ ਆਸਟ੍ਰੇਲੀਆ ਲੈ ਜਾਂਦੇ ਹਾਂ। 2021 ਦੇ ਵਿੱਚ ਉਹਨੇ ਮੈਥੋਂ 5 ਲੱਖ ਰੁਪਈਆ ਮੈਂ ਪਹਿਲਾਂ ਦੇ ਕੇ ਆਇਆ ਤੇ 2.5 ਲੱਖ ਰੁਪਈਆ ਮੈਂ ਫੇਰ ਦਿੱਤਾ, 2.5 ਫੇਰ ਦਿੱਤਾ, 10 ਲੱਖ ਰੁਪਈਆ ਟੋਟਲ ਉਹਨੂੰ ਮੈਂ ਦੇਤਾ 2021 ਦੇ ਵਿੱਚ। ਉਦੋਂ ਬਾਅਦ ਕਹਿੰਦਾ ਵੀ ਮੇਰੀ ਕੁੜੀ ਕਹਿੰਦੀ ਹੈ ਆਸਟ੍ਰੇਲੀਆ ਵਾਲੀ ਵੀ 12 ਲੱਖ ਰੁਪਈਆ ਹੋਰ ਲੱਗੂ। ਮੈਂ ਕਿਹਾ ਜੀ ਇੰਨੇ ਤਾਂ ਮੇਰੇ ਕੋਲ ਹੈ ਨਹੀਂ, ਮੈਂ ਗਰੀਬ ਬੰਦਾ, ਮੇਰੇ ਕੋਲ 12 ਲੱਖ ਹੋਰ ਹੈ ਨਹੀਂਗਾ। ਤੇ ਕਹਿੰਦੇ ਵੀ ਚਲੋ ਤੇਰੇ ਅਸੀਂ ਵਾਪਸ ਕਰਵਾ ਦਿੰਦੇ ਹਾਂ। ਨਾ ਉਹਨਾਂ ਨੇ ਮੈਨੂੰ ਪੈਸੇ ਵਾਪਸ ਕਰਾਇਆ, ਨਾ ਕੋਈ ਰਸੀਦ ਹੈ, ਕੁਛ ਨਹੀਂ। ਉਦੋਂ ਬਾਅਦ 2 ਸਾਲ ਮੈਨੂੰ ਲਾਰੇ ਲਾਈ ਗਏ ਨੇ। ਤੀਜੇ ਸਾਲ ਅੱਕ ਕੇ ਮੈਂ SSP ਦੇ ਪੇਸ਼ ਹੋ ਗਿਆ 2023 ਦੇ ਵਿੱਚ, 18 ਤਰੀਕ 9ਵਾਂ ਮਹੀਨਾ SSP ਦੇ ਪੇਸ਼ ਹੋ ਗਿਆ। ਉਹਨਾਂ ਨੇ ਡਿਪਟੀ ਨੂੰ ਮਾਰਕ ਕਰਤੀ। ਡਿਪਟੀ ਸਾਹਿਬ ਨੇ ਉੱਥੇ ਬੁਲਾ ਕੇ ਉੱਥੇ 29 ਤਰੀਕ ਨੂੰ ਇਹਨਾਂ ਨੇ ਇਕਰਾਰਨਾਮਾ ਕਰ ਲਿਆ, ਲਿਖਾ ਲਿਆ। ਦੋ ਬੰਦੇ ਪਿੰਡ ਦੇ ਸੀਗੇ, ਲਿਖਾ ਲਿਆ। ਕਹਿੰਦਾ ਵੀ ਮੈਂ 15/11/2024 ਨੂੰ ਵੀ ਤੇਰੀ ਸਾਰੀ ਪੇਮੈਂਟ ਦੇ ਦੂੰਗਾ, 10 ਦਾ 10 ਲੱਖ ਰੁਪਈਆ, ਨਹੀਂ ਮੇਰੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੇ ਮੈਂ ਨਾ ਦੇਵਾਂ ਤਾਂ। ਹੁਣ ਜਦੋਂ ਅਸੀਂ 2000 ਇਸ ਨੂੰ 15 ਤਰੀਕ ਨੂੰ ਉਹਦੇ ਕੋਲੇ ਗਏ 2024 ਨੂੰ 11ਵੇਂ ਮਹੀਨੇ 'ਚ, ਉਦੋਂ ਕਹਿੰਦਾ ਵੀ ਮੇਰੇ ਹਜੇ ਜੀਰੀ ਨਹੀਂ ਵਿਕੀ, 20 ਕਿੱਲੇ ਵਾਹਣ ਦੇ ਨੇ ਬੰਦੇ ਕੋਲੇ, 13 ਲੱਖ ਦੀ ਇਹਨੇ ਜੀਰੀ ਹੁਣ ਵੇਚੀ ਹੈ ਜੀ। ਤੇ ਉਦੋਂ ਬਾਅਦ ਕਹਿੰਦਾ ਵੀ ਮੇਰੇ ਹਜੇ ਜੀਰੀ ਦੇ ਪੈਸੇ ਨਹੀਂ ਪਏ, 10 ਦਿਨ ਫੇਰ ਖੜ੍ਹ ਜਾਓ। ਅਸੀਂ 10 ਦਿਨ ਫੇਰ ਖੜ੍ਹ ਗਏ, ਫੇਰ ਹਫ਼ਤਾ ਲੈ ਲਿਆ, ਫੇਰ ਖੜ੍ਹ ਗਏ। ਉਦੋਂ ਬਾਅਦ ਮੈਂ 29 ਤਰੀਕ ਨੂੰ ਜੀ ਥਾਣੇ 'ਚ ਰੂੜੇ ਕੇ ਕਲਾਂ 'ਚ ਰਪਟ ਲਿਖਾਇਆ ਹੈ ਜੀ। ਉਹ ਬੁਲਾ ਲੈਂਦੇ ਨੇ, ਬੁਲਾ ਕੇ ਉੱਥੇ ਉਹਨਾਂ ਨੂੰ ਕਹਿ ਦਿੰਦਾ ਜਦੋਂ ਮੇਰੇ ਕੋਲੇ ਹੋਏ ਮੈਂ ਉਦੋਂ ਦੇ ਦੂੰ, ਮੈਂ ਕਿਹੜਾ ਮੁੱਕਰਦਾ ਜੀ। ਐਂ ਕਹਿ ਕੇ ਬਸ ਪੱਲਾ ਛਡਾ ਲੈਂਦਾ। ਨਾ ਕੋਈ ਪੁਲਿਸ ਕਾਰਵਾਈ ਕਰਦੀ ਹੈ, ਕੋਈ ਕਾਰਵਾਈ ਨਹੀਂ ਹਜੇ ਹੋਈ ਉਹਦੇ 'ਤੇ। ਪੁਲਿਸ ਵਾਲੇ ਕਹਿੰਦੇ ਪਰਚਾ ਕਰਾਂਗੇ, ਐਂ ਕਰਾਂਗੇ। ਮੇਰੇ ਕੋਲੇ ਕੋਈ ਹੱਲ ਨਹੀਂ ਜੀ। ਆਹ ਮੇਰੇ ਕੋਲੇ ਪੈਟਰੋਲ ਦੀ ਬੋਤਲ ਹੈ ਜੀ ਅਤੇ ਆਹ ਡੱਬੀ ਹੈ ਜੀ ਸੀਖਾਂ ਵਾਲੀ। ਆਹ ਮੇਰੀ ਬੇਟੀ ਬੈਠੀ ਹੈ, ਸਾਰਾ ਮੇਰੀ ਬੇਟੀ ਦਾ ਇਹਨਾਂ ਨੇ ਭਵਿੱਖ ਖਰਾਬ ਕਰਤਾ ਜੀ। ਆਹ ਬੈਠੀ ਹੈ ਵਿਚਾਰੀ, ਨਾ ਕਿਸੇ ਪਾਸੇ ਜਾਣ ਜੋਗਰੀ ਹੈ। ਇੰਨੇ ਪੈਸੇ ਮੈਂ ਕੁੜੀ 'ਤੇ ਪੜ੍ਹਾਈ 'ਤੇ ਲਾਏ ਨੇ ਜੀ, ਆਈਲੈਟਸ ਕਰਵਾਈ ਹੈ ਜੀ। ਅਤੇ ਉਦੋਂ ਬਾਅਦ ਹੋਰ ਮੇਰਾ ਕੋਈ ਹੱਲ ਨਹੀਂ ਜੀ, ਮੇਰਾ ਆਹੀ ਹੱਲ ਹੈ। ਮੈਂ ਘੱਟੋ ਘੱਟ 200-250 ਫੁੱਟ ਟੈਂਕੀ ਦੇ ਉੱਪਰ ਬੈਠਾ ਜੀ। ਜੇ ਮੇਰਾ ਨਾ ਹੱਲ ਹੋਇਆ, ਨਾ ਮੇਰੇ ਪੈਸੇ ਦਵਾਏ ਪ੍ਰਸ਼ਾਸਨ ਨੇ, ਤਾਂ ਮੇਰੇ ਕੋਲ ਆਹ ਹੱਲ ਹੈ ਜੀ, ਅਸੀਂ ਦੋਨੇ ਪਿਓ ਧੀ ਇੱਥੇ ਮੱਚ ਜਾਂਗੇ।
ਕੋਈ ਪ੍ਰਸ਼ਾਸਨ ਵੱਲੋਂ ਤੁਹਾਡੇ ਨਾਲ ਗੱਲਬਾਤ ਕੀਤੀ ਗਈ?
ਕੋਈ ਗੱਲਬਾਤ ਨਹੀਂ ਕੀਤੀ ਜੀ, ਕੁਛ ਨਹੀਂ। ਸਾਨੂੰ ਪ੍ਰਸ਼ਾਸਨ ਕਹਿੰਦਾ ਥੱਲੇ ਉਤਰੇ, ਤੁਹਾਡਾ ਸਮਝੌਤਾ ਕਰਾ ਦਿੰਦੇ। ਸਮਝੌਤਾ ਕਾਹਦਾ ਹੋਊਗਾ ਜੀ? ਸਾਲ ਭਰ ਤਾਂ 14 ਮਹੀਨੇ ਹੋ ਗਏ ਜੀ। ਹੁਣ ਪ੍ਰਸ਼ਾਸਨ ਨੇ 14 ਮਹੀਨੇ ਲੈ ਲਏ। ਪ੍ਰਸ਼ਾਸਨ ਨੇ ਐਂ ਕਰਦਿਆਂ ਨੇ, 2 ਦਿਨ ਦੇ ਦਿਓ, 4 ਦਿਨ ਦੇ ਦਿਓ, 5 ਦਿਨ ਦੇ ਦਿਓ, ਹਫ਼ਤਾ ਦੇ ਦਿਓ।
ਕਦੋਂ ਦੇ ਚੜੇ ਹੋਏ ਪਾਣੀ ਟੈਂਕੀ ਤੇ?
ਅਸੀਂ ਸਵੇਰੇ 10:30 ਵਜੇ ਦੇ ਚੜ੍ਹੇ ਹਾਂ ਜੀ।
ਇਹ ਕਦੋਂ ਤੱਕ ਉਤਰੋਗੇ ਤੁਸੀਂ ਜੇਕਰ?
ਜਿੰਨਾ ਚਿਰ ਪੈਸੇ ਨਹੀਂ ਦਿੰਦੇ ਅਸੀਂ ਉਤਰਦੇ ਨਹੀਂ ਜੀ।
ਕੁੱਲ ਕਿੰਨੀ ਰਕਮ ਹੈਗੀ ਹੈ ਤੁਹਾਡੀ?
10 ਲੱਖ ਰੁਪਈਆ ਜੀ।
ਹੁਣ ਕਾਹਦਾ ਕੰਮ ਕਰਦੇ ਹੋ ਤੁਸੀਂ?
ਮੈਂ ਚਿਨਾਈ ਦਾ ਕੰਮ ਕਰਦਾ ਜੀ। ਹੁਣ ਮੈਂ ਥੋੜ੍ਹੀ ਆਪਣੀ ਛੋਟੀ ਜਿਹੀ ਟਾਈਲਾਂ ਆਪਣੀਆਂ ਜਿਹੜੀਆਂ ਇੰਟਰਲੋਕ ਟਾਈਲਾਂ ਬਣਦੀਆਂ ਹੁੰਦੀਆਂ ਨੇ, ਉਹਦਾ ਆਪਦੇ ਕੰਮ ਚਲਾਇਆ ਹੋਇਆ ਜ਼ੀਰੋ ਕਨਾਲ 'ਚ, ਉਹ ਕੰਮ ਕਰਦਾ ਜੀ, ਟਾਈਲਾਂ ਬਣਾਉਂਦੇ ਸੀਮੈਂਟ ਦੀਆਂ।
ਜੀ।
ਜੇ ਮੇਰੀ ਮੰਗ ਨਾ ਪੂਰੀ ਕੀਤੀ ਜੀ, ਮੇਰੀ ਪੇਮੈਂਟ ਨਾ ਦਿੱਤੀ, ਤਾਂ ਇਹਦਾ ਜ਼ਿੰਮੇਵਾਰ ਜਗਤਾਰ ਸਿੰਘ ਸੁਪੁੱਤਰ ਕਰਨੈਲ ਸਿੰਘ, ਪਿੰਡ ਰੂੜੇ ਕੇ ਕਲਾਂ, ਤੇ ਜਾਂ ਪ੍ਰਸ਼ਾਸਨ ਹੋਊਗਾ ਜੀ, ਜਿਹੜੇ ਮੈਨੂੰ ਦਬਾ ਨਹੀਂ ਰਹੇ। ਸਾਰੀਆਂ ਲਿਖਤਾਂ ਪਈਆਂ ਨੇ ਜੀ ਮੇਰੇ ਕੋਲੇ, ਸਾਰੀਆਂ ਵੀਡੀਓ ਪਈਆਂ ਨੇ, ਸਭ ਕੁਝ ਪਿਆ ਜੀ ਮੇਰੇ ਕੋਲੇ। ਮੇਰੀ ਸਾਰਿਆਂ ਨੂੰ ਵੀ ਮੇਰੀ ਮਦਦ ਕਰੋ ਤੇ ਇਹ ਤੋਂ ਮੇਰੇ ਪੈਸੇ ਦਵਾਓ ਜੀ। ਮੇਰੇ ਨਾਲ ਠੱਗੀ ਮਾਰੀ ਹੈ ਸਿੱਧੀ 10 ਲੱਖ ਰੁਪਏ ਦੀ। 5 ਲੱਖ ਰੁਪਈਆ ਮੈਂ ਵਿਆਜ 'ਤੇ ਚੱਕ ਕੇ ਦਿੱਤਾ ਜੀ। 5 ਲੱਖ ਰੁਪਈਏ ਦਾ ਮੈਂ ਸਮਾਨ ਵੇਚਿਆ, ਘਰੋਂ ਸੋਨਾ ਵੇਚਿਆ, ਮੇਰੇ ਕੋਲੇ ਮੱਝ ਸੀ, ਗਾਈ ਸੀ, ਉਹ ਵੀ ਵੇਚਤੀ, ਸਾਰਾ ਕੁਝ ਵੇਚਤਾ ਜੀ। ਹੁਣ 5 ਲੱਖ ਰੁਪਈਆ ਮੈਂ ਰਿਸ਼ਤੇਦਾਰਾਂ ਤੋਂ ਫੜਿਆ ਹੋਇਆ, ਜਿਹੜਾ 4 ਸਾਲਾਂ ਦਾ ਮੈਨੂੰ ਉਹਦਾ ਵਿਆਜ ਪਈ ਜਾਂਦਾ ਜੀ। 2.5 ਲੱਖ ਰੁਪਈਆ ਮੈਂ ਮੌੜਾਂ ਤੋਂ ਫੜਿਆ ਸੀਗਾ ਜੀ, ਮੇਰੀ ਰਿਸ਼ਤੇਦਾਰੀ ਹੈ ਉੱਥੇ ਪ੍ਰਧਾਨ ਤੋਂ ਜੀ, ਉਹਦਾ 2.5 ਦੇਣਾ ਜੀ। 2.5 ਲੱਖ ਮੇਰੇ ਰਿਸ਼ਤੇਦਾਰ ਤੋਂ ਫੜਿਆ ਸੀ ਬਰਨਾਲੇ ਤੋਂ ਜੀ, 2.5 ਮੈਂ ਉਹਦਾ ਦੇਣਾ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਇਹ ਜਗਤਾਰ ਸਿੰਘ, ਇਹਨਾਂ ਦਾ ਕੋਈ ਲੈਣ ਦੇਣ ਦਾ ਮਸਲਾ ਸਰਨਾਮ ਸਿੰਘ ਤੇ ਜਗਤਾਰ ਸਿੰਘ ਦਾ, ਜਿਹਦੇ ਸੰਬੰਧ 'ਚ ਦੋਨੇ ਪਾਰਟੀਆਂ ਥਾਣੇ ਬੁਲਾ ਲਈਆਂ, ਬਹਿ ਕੇ ਇਹਨਾਂ ਦਾ ਕਰਵਾਉਣੇ ਆ।
ਇਹ ਕੌਣ ਕੌਣ ਪਾਣੀ ਦੀ ਟੈਂਕੀ ਤੇ ਚੜ੍ਹਿਆ, ਕੀ ਕੁਛ ਉਹਨਾਂ ਕੋਲੇ ਹੈਗਾ ਸਰ?
ਉਹ ਕਹਿੰਦਾ ਵੀ ਅਜੇ ਤਾਂ ਇੰਨੀ ਕੁ ਗੱਲ ਹੀ ਹੋਈ ਆ ਵੀ ਮੈਂ 10 ਲੱਖ ਰੁਪਈਆ ਲੈਣਾ, ਉਦੋਂ ਵੀ ਬੇਟੀ ਭੇਜਣ ਵਾਸਤੇ ਦਿੱਤਾ ਸੀਗਾ, ਵਾਪਸ ਨਹੀਂ ਕਰ ਰਿਹਾ।
ਉੱਪਰ ਪਾਣੀ ਦੀ ਟੈਂਕੀ ਤੇ ਕੌਣ ਕੌਣ ਚੜ੍ਹਿਆ ਸਰ?
ਉਹਦੀ ਤੇ ਗਵਾਹ ਤੇ ਉਹ ਆਪ ਹੈ।
ਕੋਈ ਗੱਲਬਾਤ ਕੀਤੀ ਜਾ ਰਹੀ ਹੈ ਸਰ ਪਰਿਵਾਰ ਨਾਲ ਕੋਈ?
ਹਾਂ ਕਰੀ ਆ, ਉੱਥੇ ਥਾਣੇ ਬੁਲਾ ਦੋਨੇ ਧਿਰਾਂ ਨੂੰ ਇਕੱਠੇ ਕਰ ਰਹੇ ਆ।